ਕੀ ਨਾਮ?
ਰਣਜੀਤ ਕੁਮਾਰ ਜੀ।
ਕੀ ਨਾਮ ਸੀ ਢਾਬਾ ਦਾ?
ਗੁਪਤਾ ਵੈਸ਼ਨੋ ਢਾਬਾ ਜੀ।
ਕਿੱਥੇ ਹੈ ਜੀ?
ਹਾਂ, ਬੀਬੀਆ ਰੋਡ ਤੇ।
ਅਹ ਕੀ ਕਾਰਨ ਹੈ ਕਿ ਉੱਤੇ ਜਿਹੜਾ ਦਰਖਤ ਹੈ, ਤੁਸੀਂ ਇਹ ਥੱਲੇ ਤੰਦੂਰ ਲਾ ਕੇ ਉਹ ਫੂਕ ਹੈਗਾ ਸਾਰਾ?
ਗਲਤੀ ਹੋ
ਲੋਕ ਛਾਂ ਲਈ ਦਰਖਤ ਲਾਉਂਦੇ ਆ ਤੇ ਤੁਸੀਂ ਸਾਰਾ ਫੂਕਤਾ।
ਨਹੀਂ ਫੂਕਦੇ, ਬਿਜਲੀ ਵਾਲੇ ਕੱਟ ਕੇ ਗਏ ਜੀ ਤਾਰਾਂ ਤੂਰਾਂ ਕਰਕੇ ਨਾ।
ਉਹ ਉਹ ਮੱਚਿਆ ਜਿਹੜਾ, ਉਹ ਬਿਜਲੀ
ਇਹ ਸੇਕ ਲੱਗਿਆ ਹੋਇਆ।
ਵਹੀਂ ਪ- ਨਹੀਂ, ਇਹ ਤਾਂ ਕੱਟ ਕੇ ਬਿਜਲੀ ਵਾਲੇ ਗਏ ਤਾਂ ਕਰਕੇ ਨਾ।
ਵਾਲਿਆਂ ਨੇ ਮਚਾਇਆ? ਜਿਹੜਾ ਮਚਾਇਆ ਉਹ ਕਿਹਨੇ?
ਮਚਾ ਦੇ, ਧੂੰਆਂ ਨਾਲ ਮਚ ਗਿਆ ਉਹ ਮੈਂ ਮੈਂ
ਇੱਕ ਜਿਹੜੀ ਜ-
ਤੰਦੂਰ ਥੱਲੇ ਲਾਇਆ ਇਹਨਾਂ ਦੇ।
ਕੋਈ ਸਾਈਡ ਕਰ ਦਾਂਗੇ ਤੈਨੂੰ, ਕੋਈ ਗੱਲ ਨਹੀਂ।
ਨਹੀਂ, ਜਿਹੜੇ ਜਿਹੜੀ ਜਗ੍ਹਾ ਤੇ ਲਾਇਆ, ਇਹ ਤਾਂ ਲੋਕਾਂ ਦੇ ਚੱਲਣ ਵਾਸਤੇ ਫੁੱਟਪਾਥ ਤੇ ਤੰਦੂਰ ਕਿਉਂ ਲਾਇਆ ਤੁਸੀਂ? ਇਹ ਤਾਂ ਲੋਕਾਂ ਦੇ ਚੱਲਣ ਵਾਸਤੇ ਜਗ੍ਹਾ,
ਤੇ ਜਿੱਥੇ ਤੁਹਾਡਾ ਰੇਹੜੀਆਂ ਲੱਗੀਆਂ, ਸਾਰੇ ਫੁੱਟਪਾਥ ਹੈ ਜੀ।
ਇਹ ਤਾਂ ਸਰਕਾਰੀ ਜਗ੍ਹਾ ਵਾ, ਕਿਉਂ ਲਾਇਆ?
ਕੋਈ ਪਾਸੇ ਕਰ ਦਾਂਗੇ ਬਾਊ ਜੀ।
ਨਹੀਂ ਕਿ ਰੋਕਿਆ ਨਹੀਂ ਤੁਹਾਨੂੰ ਕਿਸੇ ਅਧਿਕਾਰੀ ਨੇ?
ਨਹੀਂ, ਮੈਨੂੰ ਤਾਂ ਕਿਸੇ ਕਿਹਾ ਨਹੀਂ ਜੀ।
ਕਿੰਨੇ ਸਾਲ ਤੋਂ?
ਆਏ ਬਾਤ ਦੋ ਸਾਲ ਹੀ ਹੋਏ ਖੋਲੇ ਨੂੰ ਜੀ।
ਜਿੱਥੇ ਤੁਹਾਡੇ ਰੇਹੜੀਆਂ ਆਈਆਂ, ਉਹ ਫੁੱਟਪਾਥ ਹੈ ਲੋਕਾਂ ਦੇ ਤੁਰਨ ਵਾਸਤੇ।
ਅੱਛਾ।
ਜਿੱਥੇ ਤੁਹਾਡੇ ਆਹ ਲੱਗੇ ਗਏ, ਚੁੱਲ੍ਹੇ ਲੱਗੇ ਆ, ਇਹ ਲੋਕਾਂ ਦੀ ਪਾਰਕਿੰਗ ਵਾਸਤੇ ਆ। ਤੁਸੀਂ ਪਾਰਕਿੰਗ ਵੀ ਰੋਕ ਲਈ ਤੇ ਤੁਸੀਂ ਫੁੱਟਪਾਥ ਵੀ ਰੋਕ ਲਈ।
ਕੋਈ ਪਾਸੇ ਕਰ ਦਿੰਦੇ ਬਾਊ ਜੀ, ਗੱਲ ਹੀ ਕੋਈ ਨਹੀਂ।
ਇਹ ਪਹਿਲਾਂ ਕਿਉਂ ਨਹੀਂ ਰੋਕਿਆ ਜੀ ਤੁਹਾਨੂੰ?
ਮੈਨੂੰ ਕਿਸੇ ਕਿਹਾ ਨਹੀਂ ਕਿਸੇ ਨੇ।
ਆਪ ਨੂੰ ਅਧਿਕਾਰ ਦਾ ਨਹੀਂ ਪਤਾ ਵੀ ਕੀ ਅਧਿਕਾਰ ਹੈ ਕਿਸੇ ਦਾ?
ਨਹੀਂ, ਕੋਈ ਗੱਲ ਬਾਈ, ਗਲਤੀ ਹੋ ਗਈ, ਸੌਰੀ ਜੀ।
ਤੁਹਾਨੂੰ
ਭਾਈ ਤੰਦੂਰ ਪਾਸੇ ਕਰ ਦਾਂਗੇ, ਗੱਲ ਨਹੀਂ ਬਾਈ, ਕੱਲ ਨੂੰ ਥੋੜਾ ਪਾਸੇ ਕਰ ਦਾਂਗੇ।
ਇਹ ਪਤਾ ਹੈ ਵੀ ਬਹੁਤ ਵੱਡਾ ਜੁਰਮ ਹੈਗਾ ਜਿਹੜਾ ਇਹ ਦਰਖਤ ਸਾੜਨਾ।
ਕੋਈ- ਕੋਈ ਕੱਲ ਨੂੰ ਪਾਸੇ ਕਰ ਦਾਂਗੇ ਬਾਊ ਜੀ, ਗਲਤੀ ਹੋ ਗਈ, ਸੌਰੀ ਜੀ।
ਨਹੀਂ ਤਾਂ ਕਿੰਨੇ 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 ਸਾਲ ਹੋ ਗਏ ਚੱਲਦੇ ਨੂੰ?
ਦੋ ਸਾਲ ਹੀ ਹੋਏ ਜੀ।
ਦੋ ਸਾਲਾਂ ਚ ਤੁਹਾਨੂੰ ਕਿਸੇ ਨੇ ਨਹੀਂ ਰੋਕਿਆ ਆ ਕੇ?
ਹਜੇ ਤੱਕ ਵੀ ਕਿਸੇ ਨੇ ਕਿਹਾ ਨਹੀਂ ਆ ਗਿਆ। ਕਿਹਾ ਹੁੰਦਾ ਵੀ ਪਾਸੇ ਕਰ ਦਿੰਦੇ ਬਾਈ।
ਨਗਰ ਨਿਗਮ ਵਾਲਿਆਂ ਨੇ ਰੋਕਿਆ ਨਹੀਂ ਆ ਕੇ?
ਹਜੇ ਹਜੇ ਕਿਸੇ ਨੇ ਕਿਹਾ ਬਾਈ। ਕਿਹਾ ਹੁੰਦਾ ਮੈਂ ਹੁਣ ਕਰ ਦਿੰਦਾ ਪਾਸੇ ਇੰਨਾ ਟਾਈਮ। ਆਪਾਂ ਨੂੰ ਕਹਿ ਘਰਾਂ ਪਾਸੇ ਕੀ ਕਰਨਾ, ਪਾਸੇ ਹੀ ਕਰਨਾ, ਤੰਦੂਰ ਟਾਇਰ ਲੱਗੇ ਹੋਏ, ਪਾਸੇ ਕਰ ਦਾਂਗੇ ਚੱਕ ਕੇ ਜੀ।
ਜੇ ਉਹ ਨਹੀਂ ਕਹਿੰਦੇ ਸੀ, ਫਿਰ ਇਹਦਾ ਮਤਲਬ ਕੱਲ ਨੂੰ ਸੜਕ ਤੇ ਵੀ ਜਾ ਸਕਦਾ ਸੀ।
ਨਹੀਂ, ਇੰਨੀ ਸੜਕ ਸੜਕ ਵਾਸਤੇ ਸੜਕ ਵਾਸਤੇ ਨਹੀਂ, ਸੜਕ ਤਾਂ ਆਪਾਂ ਰੋਕ ਕੇ ਰੋਕ- ਰੋ- ਰੋਕੀ ਸੀ ਉਹਨਾਂ ਨੇ, ਦੋ ਵਾਰੀ ਕਿਹਾ ਸੀਗਾ, ਆਪਾਂ ਅੰਦਰ ਕਰ ਲਿਆ ਸਮਾਨ ਸਾਰਾ ਚੱਕ ਕੇ ਸੀ ਜੀ।
ਜਦੋਂ ਪਾਰਕਿੰਗ 'ਚ ਆ ਗਿਆ ਫੁੱਟਪਾਥ ਤੋਂ।
ਇਹ ਹੁਣ ਤਾਂ ਫੇਰ ਫੁੱਟਪਾਥ ਤੇ ਲੱਗਿਆ।
ਨਹੀਂ, ਫੁੱਟਬਾਲ ਖਾਲੀ ਕੁਆਂਟਰ ਹੀ ਪਿਆ ਫੁੱਟਬਾਲ ਦੇ ਵਿੱਚ ਗੱਲ ਹੈ ਜੀ।
ਇਹ ਤੰਦੂਰ ਤਾਂ ਬਾਹਰ ਲੱਗੇ।
ਕੋਈ ਭਾਈ ਖਾਲੀ ਕਰ ਦਾਂਗੇ ਬਾਈ ਜੀ।
ਆਹ ਤਾਂ ਆਹ ਤਾਂ ਪਾਰਕਿੰਗ ਹੈ ਜੀ। ਫੁੱਟਪਾਥ ਤਾਂ ਉਹ ਸੀਗਾ, ਆਹ ਤਾਂ ਪਾਰਕਿੰਗ ਹੈ ਉਹ।
ਭਾਈ ਖਾਲੀ ਕਰ ਦਾਂਗੇ ਬਾਈ ਜੀ, ਸਾਰਾ ਖਾਲੀ ਕਰ ਦਾਂਗੇ, ਕੱਲ ਖਾਲੀ ਮਿਲਦਾ ਰਹਾ ਬਸ ਹੋਰ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਸਾਹਿਲ ਸ਼ਰਮਾ ਜੀ।
ਅਹ ਇੱਕ ਨਾ ਹੋਟਲ ਬਣਿਆ ਹੋਇਆ ਹੈ ਕਿ ਜਿਹੜੇ ਨੇ ਕਿ ਪਾਰਕਿੰਗ ਅਤੇ ਫੁੱਟਪਾਥ ਤੇ ਵੀ ਕਬਜ਼ਾ ਕੀਤਾ ਹੈ ਅਤੇ ਦਰਖਤ ਵੀ ਉੱਤੇ ਫੂਕ ਗਏ ਜਿਹੜਾ।
ਮੇਰੇ ਕੀ ਹੈ ਜੀ, ਅੱਜ ਹੀ ਧਿਆਨ ਵਿੱਚ ਆਇਆ ਜੀ, ਜਿਹੜੇ ਆਸ-ਪਾਸ ਦੇ ਲੋਕਾਂ ਜੀ ਉਹਨਾਂ ਨੇ ਧਿਆਨ ਚ ਲਿਆਂਦਾ ਵੀ ਇੱਕ ਜਿਹੜਾ ਢਾਬੇ ਵਾਲਾ ਬੰਦਾ ਜੀ, ਉਹ ਰੋਡ ਤਾਂ ਇੱਕ ਵਾਰੀ ਰੋਕੀ ਬੈਠਾ ਜੀ। ਜਿਹੜਾ ਜਿਹੜਾ ਆਪਣਾ ਹੁੰਦਾ ਜੀ ਅ, ਦਰਖਤ ਹੁੰਦੇ ਆ ਜੀ, ਉਹਦੇ ਥੱਲੇ ਕੀ ਹੈ ਜੀ, ਉਹਨਾਂ ਨੇ ਆਪਦਾ ਸਿਲੰਡਰ ਭੱਠੀ ਰੱਖੀ ਹੋਈ ਹੈ, ਜਿਹਦੇ ਨਾਲ ਕੀ ਹੈ ਜੀ, ਜਿਹੜਾ ਪੇੜ ਹੈ ਉਹਨਾਂ ਨੂੰ ਨੁਕਸਾਨ ਹੋ ਰਿਹਾ ਤੇ ਬਾਕੀ ਜਿਹੜਾ ਹੈਗਾ ਸਰਕਾਰੀ ਜਗ੍ਹਾ ਤੇ ਜਿਹੜਾ ਕਬਜ਼ਾ ਕਰੀ ਬੈਠਾ ਜੀ, ਉਹ ਮੇਰੇ ਧਿਆਨ ਚ ਆਇਆ। ਇਹ ਤੇ ਬਸ ਮੈਂ ਥੋੜੇ ਟਾਈਮ ਤੱਕ ਇਹ ਤੇ ਜਿਹੜੀ ਬਣਦੀ ਹੋਈ ਕਾਰਵਾਈ ਹੈ ਜੀ, ਉਹ ਤੇ ਕੀਤੀ ਜਾਊਗੀ। ਜੇ ਕੋਈ ਅ, ਪੇੜ ਨੂੰ ਕੋਈ ਨੁਕਸਾਨ ਹੋਇਆ ਜੀ, ਉਹ ਵਣ ਵਿਭਾਗ ਦੇ ਨਿਗਾਹ ਵਿੱਚ ਲਿਆਂਦਾ ਜਾਊਗਾ। ਜਿਵੇਂ ਸਾਡੇ ਰੋਜ਼ ਗਾਰਡਨ ਹੈਗਾ ਜੀ, ਉਹਨਾਂ ਦੇ ਵੀ ਜਿਹੜੇ ਐਲਐਸਓ ਸਾਹਿਬ ਆ, ਉਹਨਾਂ ਦੀ ਨਿਗਾਹ ਵਿੱਚ ਲਿਆਂਦਾ ਜਾਊਗਾ। ਜੇ ਉਸ ਤੇ ਕੋਈ ਬਣਦੀ ਹੋਈ ਕਾਰਵਾਈ ਹੈ ਜਾਂ ਉਹਨੂੰ ਕੋਈ ਜੁਰਮਾਨਾ ਲੱਗੂਗਾ, ਉਹ ਵੀ ਅਸੀਂ ਉੱਚ ਅਧਿਕਾਰੀਆਂ ਦੀ ਨਿਗਾਹ 'ਚ ਲਿਆ ਦਾਂਗੇ ਜੀ।
ਹੋਰ ਬਹੁਤ ਸਾਰੀਆਂ ਰੇਹੜੀਆਂ ਜਾਂ ਢਾਬਿਆਂ ਵਾਲੇ ਆ ਜਿਹੜੇ ਸੜਕ ਦੀ ਜਾਂ ਫੁੱਟਪਾਥ ਦੀ ਜਗ੍ਹਾ ਰੋਕ ਲੈਂਦੇ ਆ, ਕੀ ਕਹਿਣਾ ਚਾਹੁੰਦੇ?
ਜਿੰਨੇ ਵੀ ਕੋਈ ਰੇਹੜੀਆਂ ਵਾਲੇ ਹੈਗੇ ਜੀ, ਮੈਂ ਪਹਿਲਾਂ ਵੀ ਇਹਨਾਂ ਨੂੰ ਆਖਿਆ ਵੀ ਦੇਖੋ ਜੀ, ਟ੍ਰੈਫਿਕ ਦੀ ਜਿਹੜੀ ਸਮੱਸਿਆ ਸ਼ਹਿਰ ਵਿੱਚ ਬਹੁਤ ਜ਼ਿਆਦਾ ਵੱਧ ਗਈ ਹੈ। ਜੇ ਉਹ ਆਪਦਾ ਸਮਾਨ ਜਿਹੜਾ ਹੈਗਾ ਜੀ ਤਰੀਕੇ ਵਾਈਜ਼ ਰੱਖ ਲੈਣਾ, ਲੋਕਾਂ ਨੂੰ ਪਰੇਸ਼ਾਨੀ ਨਾ ਆਵੇ ਤਾਂ ਠੀਕ ਹੈ ਜੀ। ਪਰ ਅਸੀਂ ਕਹਿੰਦੇ ਆ ਜੀ, ਇਹਨਾਂ ਨੂੰ ਅਸੀਂ ਕਿੰਨੇ ਵਾਰੀ ਸਮਝਾ ਚੁੱਕੇ ਹਾਂ ਪਰ ਨਹੀਂ ਸਮਝੇ। ਪਰ ਹੁਣ ਇਹਨਾਂ ਤੇ ਕੀ ਹੈ ਜੀ, ਅਸੀਂ ਬਣਦੀ ਹੋਈ ਰੂਟੀਨ 'ਚ ਜਿਹੜੀ ਕਾਰਵਾਈ ਸ਼ੁਰੂ ਕਰਤੀ ਹੈ ਜੀ, ਤੇ ਤੁਸੀਂ ਦੇਖੋਗੇ ਕੁਝ ਸਮੇਂ ਬਾਅਦ ਜਿਹੜੇ ਵੀ ਕੋਈ ਇਹੋ ਜਿਹੇ ਵਿਅਕਤੀ ਹੈ ਜਿਹੜਾ ਕੋਈ ਸਰਕਾਰੀ ਜਗ੍ਹਾ ਤੇ ਕਬਜ਼ਾ ਕਰੂਗਾ, ਅਸੀਂ ਉਹਨੂੰ ਹਟਾ ਦਾਂਗੇ ਜੀ।
ਇਸ ਤਰ੍ਹਾਂ ਦੇ ਇਸ ਤਰ੍ਹਾਂ ਦੇ ਹਾਜੀ ਰਤਨ ਚ ਵੀ ਮਾਮਲੇ ਸਾਹਮਣੇ ਆਏ ਹੈਗੇ ਕਿ ਇੱਕ ਵਿਅਕਤੀ ਵੱਲੋਂ ਦੇਖਿਆ ਗਿਆ ਹੈਗਾ ਫ- ਫੁੱਟਪਾਥ ਤੇ ਵੀ ਅ, ਫਰਸ਼ ਲਾ ਕੇ ਉੱਥੇ ਆਪਣਾ ਸਮਾਨ ਰੱਖਿਆ ਹੋਇਆ ਤੇ ਉਹ ਤੋਂ ਪਾਰਕਿੰਗ ਤੇ ਵੀ ਕਰਦਾ।
ਸਰ, ਜਿਹੜੇ ਵੀ ਇਹੋ ਜਿਹੇ ਮਸਲੇ ਜੀ, ਜਿਵੇਂ ਜਿਵੇਂ ਸਾਡੇ ਕੋਈ ਧਿਆਨ ਚ ਲਿਆਈ ਜਾ ਰਿਹਾ ਜਾਂ ਲੋਕ ਸਾਨੂੰ ਦੱਸ ਰਿਹਾ ਜਾਂ ਪੱਤਰਕਾਰ ਭਾਈਚਾਰਾ ਤੋਂ ਸਾਨੂੰ ਕੋਈ ਪਤਾ ਲੱਗਦਾ ਵੀ ਕੋਈ ਇੱਦਾਂ ਦਾ ਵਿਅਕਤੀ ਹੈਗਾ ਜੀ, ਅਸੀਂ ਉਹ 'ਤੇ ਸਖਤ ਕਾਰਵਾਈ ਕਰਨ ਵਾਸਤੇ ਤਿਆਰ ਹੋ ਗਏ ਜੀ।
ਸਾਹਿਲ ਜੀ, ਇੱਕ ਮੰਨ ਲਓ ਫਲ ਫਲ ਫਰੂਟ ਦੀਆਂ ਰੇਹੜੀਆਂ, ਸਬਜ਼ੀਆਂ ਦੀ ਰੇਹੜੀਆਂ, ਇਹਨਾਂ ਨੂੰ ਥ- ਜਗ੍ਹਾ ਦੇ ਰੱਖੀ ਹੈ ਅਮਰੀਕ ਸਿੰਘ ਰੋਡ ਜਾਂ ਦਾਣਾ ਮੰਡੀ ਮੰਡੀ ਹੈ ਨਾ, ਫਿਰ ਵੀ ਇਹ ਬਾਜ਼ਾਰਾਂ 'ਚ ਮੰਨ ਲਓ ਰੇਹੜੀਆਂ ਲਾ ਕੇ ਖੜ ਜਾਂਦੇ ਨੇ, ਟ੍ਰੈਫਿਕ ਦੀ ਸਮੱਸਿਆ ਕਾਫੀ ਆਉਂਦੀ ਹੈ।
ਹਾਂਜੀ, ਦੇਖੋ ਜੀ, ਪਹਿਲਾਂ ਜਿਹੜੀ ਹੱਥ ਰੇਹੜੀ ਦਾ ਮਤਲਬ ਹੀ ਇਹ ਹੈਗਾ ਜੀ, ਜਿਹੜਾ ਸਰਕਾਰ ਨੇ ਜਿਹੜਾ ਹੱਥ ਰੇਹੜੀ ਵਾਸਤੇ ਕੀਤਾ ਹੋਣਾ ਜੀ, ਉਹ ਤੁਰਦੀ ਫਿਰਦੀ ਇੱਕ ਰੇਹੜੀ ਦਾ ਲਾਇਸੈਂਸ ਹੁੰਦਾ ਜੀ, ਵੀ ਜਿਹੜਾ ਕੋਈ ਵਿਅਕਤੀ ਹੈ, ਜਿਹੜਾ ਕੋਈ ਛੋਟਾ ਵਰਗ ਦਾ ਵਪਾਰੀ ਹੈ, ਉਹ ਕੀ ਹੈ ਜੀ ਆਪਦੀ ਤੁਰਦੇ ਫਿਰਦਾ ਕੋਈ ਵੀ ਸਮਾਨ ਸ਼ਹਿਰ ਵਿੱਚ ਵੇਚ ਸਕਦਾ। ਪਰ ਜਿਹੜੇ ਇਹੋ ਜਿਹੇ ਜਿਹੜੇ ਰੇਹੜੀਆਂ ਵਾਲੇ ਹੁੰਦੇ ਜੀ, ਉਹ ਕੀ ਕਰਦੇ ਜੀ, ਇੱਕ ਪੱਕਾ ਅੱਡਾ ਬਣਾ ਲੈਂਦੇ ਆਪਦਾ, ਵੀ ਜਿੱਥੇ ਇਹਨਾਂ ਨੂੰ ਲੱਗਦਾ ਵੀ ਇੱਥੇ ਪਬਲਿਕ ਜ਼ਿਆਦਾ ਆਉਣ ਲੱਗ ਗਈ, ਉੱਥੇ ਇਕੱਠੀਆਂ ਰੇਹੜੀਆਂ ਲਾ ਲੂ ਕੇ ਆਪਦਾ ਸਮਾਨ ਵੇਚਣਾ ਸ਼ੁਰੂ ਕਰ ਦਿੰਦੇ ਆ। ਪਰ ਉਹਨਾਂ ਨੂੰ ਵੀ ਮੈਂ ਸਖਤ ਵਾਰਨਿੰਗ ਦੇਣਾ ਚਾਹੁੰਦਾ ਵੀ ਸਾਡੇ ਜਿਹੜਾ ਟ੍ਰੈਫਿਕ ਦੀ ਜਿਹੜੀ ਸਮੱਸਿਆ, ਕਿਤੇ ਵੀ ਸਾਨੂੰ ਇਹੋ ਜਿਹੀ ਆਊਗੀ ਦਿੱਕਤ ਤਾਂ ਅਸੀਂ ਉੱਥੇ ਹਟਾਵਾਂਗੇ ਉਹਨਾਂ ਨੂੰ ਵੀ ਜੀ। ਤੇ ਜਿਹੜੀ ਸਰਕਾਰੀ ਜਗ੍ਹਾ ਜੀ, ਉਹ ਕਿਸੇ ਦੀ ਕੋਈ ਜੱਦੀ ਨਹੀਂ ਹੈਗੀ ਜੀ।
ਕਈ ਦੁਕਾਨਦਾਰ ਫਾਸਟ ਫੂਡ ਦੀ ਦੁਕਾਨਾਂ ਖੋਲ੍ਹ ਲੈਂਦੇ ਨੇ, ਬਾਹਰ ਰੇਹੜੀਆਂ ਲਵਾਉਂਦੇ ਨੇ, ਉਹਨਾਂ ਤੋਂ ਦੋ ਸੌ ਢਾਈ ਸੌ ਰੁਪਇਆ ਪਰ ਡੇ ਲੈਂਦੇ ਨੇ।
ਇਹ ਸਰ ਕੱਲ੍ਹ ਹੀ ਮੇਰੇ ਧਿਆਨ ਦੇ ਵਿੱਚ ਇੱਕ ਫੇਰ ਮਸਲਾ ਆਇਆ ਸੀਗਾ ਜੀ, ਜਿਹੜਾ ਵੀ ਕੋਈ ਇਹੋ ਜਿਹਾ ਵਿਅਕਤੀ ਹੈ ਜਾਂ ਕੋਈ ਦੁਕਾਨਦਾਰ ਕੋਈ ਲੈ ਰਿਹਾ ਸੀ, ਪਿੱਛੇ ਜੇ ਮੇਰੇ ਜਿਹੜੇ ਕੋਈ ਧਿਆਨ 'ਚ ਆਇਆ ਸੀ ਮਸਲਾ ਜੀ, ਮੈਂ ਪਰਸਨਲੀ ਉਸ ਬੰਦੇ ਕੋਲੇ ਗਿਆ ਸੀਗਾ ਜੀ। ਪਹਿਲਾਂ ਉਹ ਮੁੱਕਰ ਗਿਆ ਜੀ, ਫਿਰ ਜਦੋਂ ਅਸੀਂ ਉਹਦੇ 'ਤੇ ਕਾਰਵਾਈ ਕੀਤੀ ਜੀ, ਫਿਰ ਉਹਨੇ ਸਾਨੂੰ ਦੱਸਿਆ। ਫਿਰ ਅਸੀਂ ਕਿਹਾ ਵੀ ਉਹਨੂੰ ਵੀ ਜੇ ਕੋਈ ਇੱਦਾਂ ਬੰਦਾ ਕੋਈ ਤੁਹਾਡੇ ਤੋਂ ਮੰਗਦਾ, ਸਾਨੂੰ ਲਿਖਤੀ ਕੰਪਲੇਂਟ ਕਰੋ ਉਹਦੀ, ਤੇ ਬਣਦੀ ਹੋਈ ਕਾਰਵਾਈ ਉਸ 'ਤੇ ਵੀ ਕੀਤੀ ਜਾਊਗੀ।
ਇੱਕ ਰੇਹੜੀਆਂ ਤੇ ਬਾਹਰ ਸਿਲੰਡਰ ਕਮਰਸ਼ੀਅਲ ਜਿਹੜੇ ਵੱਡੇ ਰੱਖੇ ਜਾ ਰਹੇ ਨੇ, ਉਸ ਦਾ ਉਹਨਾਂ ਦੀ ਕਿਸ ਤਰ੍ਹਾਂ ਦੀ
ਸਰ ਕੀ ਹੈ ਜੀ, ਇਹਦੇ ਕੀ ਹੈ, ਮੈਂ ਉੱਚ ਅਧਿਕਾਰੀਆਂ ਨੂੰ ਹੁਣ ਤਾਲਮੇਲ ਕਰਨ ਲੱਗਿਆ ਜੀ। ਜਿਹੜਾ ਵੀ ਕੋਈ ਇਹੋ ਜਿਹਾ ਕੰਮ ਆ ਜਾਂ ਕੋਈ ਸਿਲੰਡਰਾਂ ਪ੍ਰਤੀ ਸਾਨੂੰ ਪਤਾ ਲੱਗੂ ਜੀ, ਉਹ ਵੀ ਕੰਪਲੀਟ ਉਹਦੀ ਹੱਲ ਕੀਤੀ ਜਾਊਗੀ।
ਅਹ ਕਈ ਰੇਹੜੀਆਂ ਤੇ ਪਤਾ ਲੱਗਿਆ ਕਿ ਘਰੇਲੂ ਸਿਲੰਡਰ ਆ ਜਿਹੜੇ ਵਰਤੇ ਜਾ ਰਹੇ ਆ, ਜਦੋਂ ਕਿ ਕਾਨੂੰਨੀ ਤੌਰ ਤੇ ਕਮਰਸ਼ੀਅਲ ਸਿਲੰਡਰ ਵਰਤੇ ਜਾਂਦੇ, ਤਾਂ ਉਹਨਾਂ ਦੇ ਖਿਲਾਫ ਕੀ ਕਾਰਵਾਈ?
ਸਰ ਅਸੀਂ ਕੀ ਹੈ ਜੀ, ਉਹਦੇ ਤਹਿਤ ਜਿਹੜੀਆਂ ਇਹੋ ਜਿਹੀਆਂ ਰੇਹੜੀਆਂ ਜੀ, ਉਹ ਸਾਰੀਆਂ ਚੈੱਕ ਕਰ ਰਹੇ ਹਾਂ ਜੀ। ਜਿਹੜੀਆਂ ਵੀ ਕੋਈ ਇਹੋ ਜਿਹੇ ਵਿਅਕਤੀ ਸਾਨੂੰ ਪਾਏ ਜਾਣਗੇ, ਉਹਨਾਂ ਦੇ ਜਿਹੜੇ ਚਲਾਨ ਵਗੈਰਾ ਉਹਨਾਂ ਦੇ ਕੱਟੇ ਜਾਣਗੇ ਤੇ ਉਹਨਾਂ ਨੂੰ ਜਿਹੜੇ ਮੋਟੇ ਜੁਰਮਾਨੇ ਪਾਏ ਜਾਣਗੇ।
ਇੱਕ ਨਾ ਪੁਲਿਸ ਲਾਈਨ ਦੇ ਬਾਹਰ ਨਾ ਹੀ ਇੱਕ ਨਾਰੀਅਲ ਵਾਲਾ ਬੈਠਾ ਹੈਗਾ, ਉਹ ਅਹ, ਪਹਿਲਗਾਮ ਦਾ ਹਾਦਸੇ ਤੋਂ ਬਾਅਦ ਇਸ ਤਰ੍ਹਾਂ ਦੇ ਲੱਗ ਸਕਦੇ ਨੇ ਕਿ ਜਿਹੜੇ ਅੱਡੇ ਹੈਗੇ?
ਨਹੀਂ, ਦੇਖੋ ਜੀ, ਜਿਹੜੇ ਅੱਡੇ ਆ ਜੀ, ਉਹ ਪੁਰਾਣੇ ਸਮੇਂ ਦੇ ਲੱਗੇ ਹੋਏ ਆ ਜੀ।
ਹੂੰ।
ਠੀਕ ਹੈ ਜੀ, ਜਦੋਂ ਵੀ ਅਸੀਂ ਕੋਈ ਕਿਸੇ ਵੀ ਏਰੀਏ ਦੇ ਵਿੱਚ ਕੋਈ ਕਾਰਵਾਈ ਕਰਨ ਜਾਂਦੇ ਹਾਂ ਜੀ, ਉਹ ਰੂਟੀਨ ਵਾਈਜ਼ ਜਿਹੜਾ ਵੀ ਕੋਈ ਵਿਅਕਤੀ ਖੜਾ ਹੁੰਦਾ ਉਸ 'ਤੇ ਕਰਵਾ ਕਾਰਵਾਈ ਕੀਤੀ ਹੈ। ਜਿਹੜੇ ਤੁਸੀਂ ਅੱਡੇ ਦੀ ਗੱਲ ਕੀਤੀ ਉਹ ਪਿਛਲੇ ਅਸੀਂ ਦੋ ਕੁ ਦਿਨ ਪਹਿਲਾਂ ਹੀ ਉਹਨਾਂ ਦੇ ਸਾਰੇ ਅੱਡੇ ਜਿਹੜੇ ਜ਼ਬਤ ਕੀਤੇ ਸੀਗੇ ਜੀ।